ਹਾਂ ਤਾਰੇ, ਕੀ ਕਹਿੰਦੇ ਤੂੰ ਬਾਈ?
ਆਹ ਵੀ ਕਿਹੜੇ ਕਬੂਤਰ ਹੈ ਬਈ?
ਇਹ ਕਬੂਤਰ ਹੈਗੇ ਆ, ਇਹ ਮੇਰਾ ਗੁਪਤ ਖਜ਼ਾਨਾ ਰੱਖਿਆ ਹੋਇਆ ਹੈ।
ਅੱਛਾ।
ਇਹ ਇੱਥੋਂ ਤੱਕ ਕੋਈ ਬੰਦਾ ਵੀ ਨਹੀਂ ਉੱਪੜ ਸਕਦਾ ਜਿੱਥੇ ਮੇਰੇ ਆਹ ਕਬੂਤਰ ਰੱਖੇ ਆ।
ਠੀਕ ਹੈ। ਅੱਛਾ, ਅੱਛਾ।
ਤੇ ਉਹ ਬੰਦੇ ਨੂੰ ਇਹ ਕਬੂਤਰ ਮੈਂ ਦੇਣੇ ਆ ਜਿਹੜਾ ਐ ਮੰਨ ਲਾ ਵੀ ਮੇਰੇ ਦਿਲ ਦੇ ਵਿੱਚ ਵੜਿਆ ਹੋਇਆ ਜਮਾ। ਇਹ ਕਬੂਤਰ ਅੱਜ ਤੱਕ ਨਾ ਤਾਂ ਮੈਂ ਕਿਸੇ ਨੂੰ ਦਿਖਾਏ ਆ।
ਅੱਛਾ।
ਅੱਜ ਤੱਕ ਕਿਸੇ ਵੀ ਬੰਦੇ ਨੂੰ, ਸਿਰਫ ਇੱਕ ਬੰਦੇ ਤੋਂ ਸਿਵਾ।
ਠੀਕ ਹੈ।
ਜਾਂ ਦੋ ਬੰਦਿਆਂ ਤੋਂ ਸਿਵਾ।
ਅੱਛਾ।
ਨਾ ਹੀ ਕਿਸੇ ਨੂੰ ਪਤਾ ਵੀ ਕਿੱਥੇ ਹੈ।
ਠੀਕ ਹੈ।
ਹੈ ਵੀ ਪੰਜਾਬ ਤੋਂ ਬਾਹਰ ਇਹ ਕਬੂਤਰ ਮੇਰੇ।
ਠੀਕ ਹੈ, ਠੀਕ।
ਹਾਂ, ਇਹ ਮੇਰੇ ਸੇਵ ਕਰੇ ਹੋਏ ਕਬੂਤਰ ਹੈ ਵੀ ਬਾਜ਼ੀਆਂ ਮੈਂ ਚਾਹੇ ਚਾਰ ਘੱਟ ਜਿੱਤ ਜਾਂ, ਪਰ ਇਹ ਚੀਜ਼ ਮੇਰੇ ਕੋਲ ਬੈਠੀ ਰਵੇ।
ਠੀਕ।
ਨਾ ਆਪਾਂ ਜ਼ਿੰਦਗੀ 'ਚ ਸੇਲ ਕਰਨੇ ਆ, ਨਾ ਪਹਿਲਾਂ ਕਰੇ ਆ। ਤੇ ਆਪਾਂ ਨੂੰ ਇੱਕ ਵਾਰ ਸ਼ੌਕ ਹੈ ਵੀ ਜਿਹੜੀ ਓਰੀਜਨਲ ਰੇਅਰ ਚੀਜ਼ ਹੈ ਉਹ ਰੱਖਣ ਦਾ ਸਾਂਭ ਕੇ। ਇਹ ਪੁੰਨੂ ਵਾਲਾ ਕਬੂਤਰ ਹੈ ਵੱਡਾ, ਇਹ ਹੋਊਗਾ ਘੱਟੋ ਘੱਟ 10-15 ਸਾਲ ਪੁਰਾਣਾ ਕਬੂਤਰ ਹੈ ਇਹ। ਪੁੰਨੂ ਵਾਲਾ ਪਿਓਰ ਵੱਡਾ ਕਬੂਤਰ ਹੈ ਇਹ। ਇਹਦੀ ਲਾਦ ਬਹੁਤ ਜ਼ਿਆਦਾ ਉੱਡੀ ਹੈ, ਜਿੰਨੀ ਵੀ ਕਹਿ ਦੇ ਰਿਕਾਰਡ ਤੋੜਿਆ ਇਹਦੀ ਲਾਦ ਨੇ ਉੱਡ ਉੱਡ ਕੇ। ਤੇ ਹੁਣ ਇਹਦੇ ਬੱਚੇ ਕਢਾਈ ਦੇ ਆ ਤੇ ਬਸ ਨਸਲ ਵਾਸਤੇ ਇੱਥੇ ਹੀ ਰੱਖ ਲਈਦੇ ਆ।
ਠੀਕ ਹੈ।
ਹਾਂ, ਪੰਜਾਬ ਨਹੀਂ ਜਾਂਦੇ ਇਹ ਬੱਚੇ। ਬਹੁਤ ਤਗੜੀ, ਮਤਲਬ ਹੀਰਾ ਚੀਜ਼ ਆ ਆਹ, ਕੋਈ ਮੁੱਲ ਨਹੀਂ ਆ ਕਬੂਤਰ ਦਾ ਮੇਰੇ ਦਾ।
ਠੀਕ।
ਹੋਰ ਦਿਖਾਉਣਾ ਇੱਕ ਵਾਰ ਤੈਨੂੰ ਮੈਂ। ਇਹਦੀ ਔਲਾਦ ਹੈ, ਇਹਦੀ ਆਹ ਪੱਠੀ ਹੈ, ਆਹ ਪੱਠੀ ਹੈ ਇਹਦੀ, ਆਹ ਪੱਠੀ ਹੈ ਇਹਦੀ।